ਕਿਉਂਕਿ ਅਸੀਂ ਇੱਕ ਅੱਜ ਕਮੇਟੀ ਦਾ ਸੰਗਠਨ ਕੀਤਾ ਹੈ, ਜਿਹਦਾ ਨਾਮ ਹੈ ਵਰਲਡ ਕ੍ਰਿਸਚੀਅਨ ਫੋਕਸ ਕਮੇਟੀ।
ਤੇ ਜਿੱਥੇ ਅਸੀਂ ਧਾਰਮਿਕ ਸੇਵਾ ਕਰ ਰਹੇ ਹਾਂ, ਉੱਥੇ ਸਾਡਾ ਇਖਲਾਕੀ ਫਰਜ਼ ਵੀ ਬਣਦਾ ਹੈ ਕਿ ਆਪਣੇ ਮਸੀਹੀ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਵੀ ਬਿਲਕੁਲ ਧਿਆਨ ਦੇ ਵਿੱਚ ਰੱਖਿਆ ਜਾਵੇ।
ਵਰਲਡ ਕ੍ਰਿਸਚਨ ਫੋਕਸ ਕਮੇਟੀ ਦਾ ਗਠਨ। ਅੱਜ ਸਮੁੱਚੇ ਮਸੀਹ ਭਾਈਚਾਰੇ ਦੀ ਮੀਟਿੰਗ ਸੁਖਪਾਲ ਰਾਣਾ ਮਿਨਿਸਟਰੀ, ਰਾਜੇਵਾਲ ਚੌਂਕ, ਤਰਨਤਾਰਨ ਰੋਡ, ਅੰਮ੍ਰਿਤਸਰ ਵਿਖੇ ਹੋਈ, ਜਿਸ ਵਿੱਚ ਸਮੁੱਚਾ ਮਸੀਹੀ ਸੰਤ ਸਮਾਜ ਅਤੇ ਸਮਾਜਿਕ ਅਤੇ ਰਾਜਨੀਤਿਕ ਆਗੂ ਸਹਿਬਾਨਾਂ ਦਾ ਇਕੱਠ ਹੋਇਆ, ਜਿਸ ਵਿੱਚ ਛੱਤੀਸਗੜ੍ਹ ਵਿੱਚ ਕੈਥੋਲਿਕ ਦੇ ਸਿਸਟਰਾਂ ਉੱਤੇ ਹੋਏ ਝੂਠੇ ਪਰਚੇ ਦੀ ਨਿਖੇਧੀ ਕੀਤੀ ਗਈ ਅਤੇ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਜੋਤੀ ਸ਼ਰਮਾ ਨਾਮਕ ਔਰਤ ਉੱਪਰ ਦੇਸ਼ ਦਰੋਹ ਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਜੋਤੀ ਸ਼ਰਮਾ ਦੇਸ਼ ਦੀ ਭਾਈਚਾਰਕ ਸਾਂਝ ਲਈ ਖਤਰਾ ਪੈਦਾ ਕਰ ਰਹੀ ਹੈ। ਇਸ ਕਾਰਨ ਅੱਜ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਇਸ ਕਮੇਟੀ ਦੀ ਸਿਰਜਣਾ ਕਰਨਾ ਜ਼ਰੂਰੀ ਹੋ ਗਿਆ ਹੈ, ਜਿਸ ਕਾਰਨ ਵਰਲਡ ਕ੍ਰਿਸਚਨ ਫੋਕਸ ਕਮੇਟੀ ਨਾਮ ਰੱਖਿਆ ਗਿਆ। ਇਹ ਕਮੇਟੀ ਪੂਰੇ ਭਾਰਤ ਵਿੱਚ ਅਤੇ ਪੂਰੇ ਜਗਤ ਵਿੱਚ ਮਸੀਹੀ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਵੇਗੀ ਅਤੇ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਨੂੰ ਮਿਲ ਕੇ ਮਸੀਹੀ ਭਾਈਚਾਰੇ ਉੱਤੇ ਹੋ ਰਹੇ ਅਤਿਆਚਾਰ ਨੂੰ ਠੱਲ ਪਾਵੇਗੀ, ਤਾਂ ਕਿ ਮਸੀਹੀ ਲੋਕ ਭਾਰਤ ਵਿੱਚ ਅਮਨ ਤੇ ਸ਼ਾਂਤੀ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰ ਸਕਣ।
ਮੈਂ ਖੁਦਾ ਦਾ ਦਾਸ ਪੌਲ ਸੁਖਪਾਲ ਰਾਣਾ ਔਰ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਇੱਕ ਅੱਜ ਕਮੇਟੀ ਦਾ ਸੰਗਠਨ ਕੀਤਾ ਹੈ, ਜਿਹਦਾ ਨਾਮ ਹੈ ਵਰਲਡ ਕ੍ਰਿਸਚੀਅਨ ਫੋਕਸ ਕਮੇਟੀ। ਇਸ ਕਮੇਟੀ ਦਾ ਬਣਨ ਦਾ ਮਕਸਦ ਆ ਪੂਰੀ ਦੁਨੀਆ ਦੇ ਉੱਪਰ ਜਿਹੜੇ ਸੇਵਕ ਲੋਕ ਨੇ ਜਾਂ ਸਾਡੀਆਂ ਸੇਵਕਾਈਆਂ ਨੇ, ਉਹਨਾਂ ਨੂੰ ਇੱਕ ਅੱਛੀ ਸਪੋਰਟ ਕਰਨਾ ਪੋਲੀਟੀਕਲ, ਕਿਉਂਕਿ ਸਾਰੇ ਮੇਰੇ ਨਾਲ ਜਿਹੜੀ ਕ੍ਰਿਸਚੀਅਨ ਲੀਡਰਸ਼ਿਪ ਬੈਠੀ ਆ, ਇਹ ਸਾਰੀ ਇਸੇ ਲਈ ਬੈਠੀ ਆ ਤਾਂ ਕਿ ਅਸੀਂ ਜਿਹੜੇ ਸਾਡੇ ਸੇਵਕ ਲੋਕ ਨੇ ਔਰ ਬੜੇ ਨਿਡਰ ਹੋ ਕੇ ਔਰ ਬੜੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਪ੍ਰਭੂ ਯਿਸੂ ਮਸੀਹ ਦੀ ਸਾਨੂੰ ਆਗਿਆ ਆ ਉਹਨਾਂ ਦਾ ਪ੍ਰਚਾਰ ਕਰਨ ਦੀ, ਉਹਨੂੰ ਅੱਛੇ ਤਰੀਕੇ ਨਾਲ ਕਰਨ, ਇਸੇ ਲਈ ਇਸ ਕਮੇਟੀ ਦਾ ਸੰਗਠਨ ਹੋਇਆ। ਠੀਕ ਹੈ ਜੀ।
ਜੀ, ਕਮੇਟੀਆਂ ਬਹੁਤ ਬਣਦੀਆਂ ਆਈਆਂ ਨੇ, ਪਹਿਲਾਂ ਤੋਂ ਵੀ, ਪਹਿਲਾਂ ਵੀ ਬੜੀਆਂ ਨੇ, ਹੁਣ ਵੀ ਬਣਦੀਆਂ ਨੇ, ਪਰ ਕਿਵੇਂ ਲੱਗਦਾ ਤੁਹਾਨੂੰ ਕਿ ਜਿਹੜੀ ਤੁਸੀਂ ਕਮੇਟੀ ਬਣਾਈ ਆ, ਉਹ ਜਿਹੜੀਆਂ ਸਮਾਜਿਕ ਜਿਹੜੇ ਕੰਮ ਨਹੀਂ ਹੋ ਪਾ ਰਹੇ, ਜਿੰਨੀਆਂ ਵੀ ਜਥੇਬੰਦੀਆਂ ਬਣੀਆਂ, ਕੀ ਲੱਗਦਾ ਤੁਹਾਨੂੰ ਕਿ ਕਿਤੇ ਨਾ ਕਿਤੇ ਕਮੀ ਸੀ ਜੋ ਤੁਹਾਨੂੰ ਇੱਕ ਨਵੀਂ ਕਮੇਟੀ ਦਾ ਆਗਾਜ਼ ਕਰਨਾ ਪਿਆ?
ਨਹੀਂ, ਇੱਦਾਂ ਨਹੀਂ ਹੈ। ਜਿਵੇਂ ਜੋ ਵੀ ਕਮੇਟੀਆਂ ਕੰਮ ਕਰ ਰਹੀਆਂ ਨੇ, ਉਹ ਆਪਣੇ ਲੈਵਲ ਤੇ ਕੰਮ ਕਰ ਰਹੀਆਂ ਨੇ।
ਜੋ ਪ੍ਰਭੂ ਦੀ ਸਾਨੂੰ ਅਗਵਾਈ ਕੀਤੀ ਹੈ, ਅਸੀਂ ਇੱਕ ਆਪਣੇ ਲੈਵਲ ਤੇ ਜੋ ਸਾਨੂੰ ਠੀਕ ਲੱਗਾ ਕਿ ਸਾਨੂੰ ਆਪਣੀ ਕੌਮ ਲਈ, ਕਮਿਊਨਿਟੀ ਲਈ, ਆਪਣੇ ਸਮਾਜ ਲਈ ਕਰਨਾ ਚਾਹੀਦਾ ਹੈ, ਅਸੀਂ ਉਸ ਲੈਵਲ ਦੇ ਉੱਪਰ ਇਸ ਕੰਮ ਨੂੰ ਕਰਨ ਦੇ ਲਈ ਇਸ ਕਮੇਟੀ ਨੂੰ ਬਣਾਉਣਾ ਪਿਆ ਸਾਨੂੰ।
ਪਹਿਲ ਦੇ ਆਧਾਰ ਦੇ ਉੱਤੇ ਤੁਸੀਂ ਕਿਹੜੇ-ਕਿਹੜੇ ਕੰਮ ਜਿਹੜੇ ਕਰਨੇ ਚਾਹੋਗੇ?
ਇਹ ਸਾਰੇ ਬਾਕੀ ਚੀਜ਼ਾਂ ਤੁਹਾਨੂੰ ਕ੍ਰਿਸਚੀਅਨ ਲੀਡਰਸ਼ਿਪ ਦੱਸੇਗੀ, ਕਿਉਂਕਿ ਮੈਂ ਆਪਣੇ ਲੈਵਲ 'ਤੇ ਤੁਹਾਨੂੰ ਦੱਸ ਦਿੱਤਾ ਕਿ ਇਸ ਕਮੇਟੀ ਦਾ ਅਸੀਂ ਸੰਗਠਨ ਕੀਤਾ, ਨਿਰਮਾਣ ਕੀਤਾ। ਬਾਕੀ ਇਹ ਕ੍ਰਿਸਚੀਅਨ ਲੀਡਰਸ਼ਿਪ ਤੁਹਾਨੂੰ ਦੱਸੇਗੀ।
ਸਭ ਤੋਂ ਪਹਿਲੇ ਉਹ ਸੱਚਾ ਜ਼ਿੰਦਾ ਪਰਮੇਸ਼ਵਰ ਜੀ ਦਾ ਧੰਨਵਾਦ ਕਰਦਾ, ਜਿਸ ਪਰਮੇਸ਼ਵਰ ਨੇ ਅੱਜ ਤੱਕ ਤੁਹਾਨੂੰ ਤੇ ਮੈਨੂੰ ਸੰਭਾਲ ਕੇ ਰੱਖਿਆ। ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਅਪੋਸਟਲ ਪੌਲ ਸੁਖਪਾਲ ਰਾਣਾ ਚਰਚ ਮਿਨਿਸਟਰੀ ਦਾ ਔਰ ਅਪੋਸਟਲ ਸੁਖਪਾਲ ਰਾਣਾ ਜੀ ਦਾ, ਜਿਹੜੇ ਹਮੇਸ਼ਾ ਹੀ ਸ਼ਾਨਾ ਬਸ਼ਾਨਾ ਟਾਈਮ ਟੂ ਟਾਈਮ ਸਾਨੂੰ ਗਾਈਡ ਕਰਦੇ ਰਹਿੰਦੇ ਨੇ ਕਿ ਜਿੱਥੇ ਅਸੀਂ ਧਾਰਮਿਕ ਸੇਵਾ ਕਰ ਰਹੇ ਹਾਂ, ਉੱਥੇ ਸਾਡਾ ਇਖਲਾਕੀ ਫਰਜ਼ ਵੀ ਬਣਦਾ ਹੈ ਕਿ ਆਪਣੇ ਮਸੀਹੀ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਵੀ ਬਿਲਕੁਲ ਧਿਆਨ ਦੇ ਵਿੱਚ ਰੱਖਿਆ ਜਾਵੇ। ਔਰ ਮੈਂ ਇੱਕ ਬੜੀ ਗੱਲ ਅਫਸੋਸ ਦੇ ਨਾਲ ਕਰਨੀ ਚਾਹੁੰਦਾ ਕਿ ਬੀਤੇ ਦਿਨਾਂ ਦੇ ਵਿੱਚ ਜਿਵੇਂ ਛੱਤੀਸਗੜ੍ਹ ਦੇ ਵਿੱਚ ਜਿਹੜਾ ਇੱਕ ਬਹੁਤ ਹੀ ਦਿਲ ਨੂੰ ਵਲੂੰਧਰ ਦੇਣ ਵਾਲਾ ਇੱਕ ਹਾਦਸਾ ਜਿਹੜਾ ਆਪ ਸਭ ਦੇ ਧਿਆਨ ਵਿੱਚ ਆਇਆ, ਜਿੱਥੇ ਕਿ ਸਾਡੀਆਂ ਨਨਸ ਦੇ ਨਾਲ ਬਹੁਤ ਹੀ ਬੇਹੁਰਮਤੀ ਕੀਤੀ ਗਈ, ਬਹੁਤ ਹੀ ਉਹਨਾਂ ਦੀ ਇੱਜ਼ਤ ਨੂੰ ਖਰਾਬ ਕੀਤਾ ਗਿਆ ਔਰ ਝੂਠੇ ਕੇਸ ਦੇ ਅੰਦਰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਇੱਥੇ ਹੀ ਬਸ ਨਹੀਂ, ਇਹ ਤੇ ਤੁਹਾਨੂੰ ਇਹ ਜਿਹੜੀ ਤਾਜ਼ਾ ਤਰੀਨ ਘਟਨਾ ਦੱਸ ਰਿਹਾ, ਇਸ ਤੋਂ ਅਗਰ ਪਿੱਛੇ ਚਲੇ ਜਾਂਦੇ ਹੋ ਤੇ ਉੱਥੇ ਯੂਪੀ, ਬਿਹਾਰ, ਮਹਾਰਾਸ਼ਟਰ, ਮੱਧ ਪ੍ਰਦੇਸ਼, ਪੂਰੇ ਸਮੁੱਚੇ ਭਾਰਤ ਦੇਸ਼ ਦੇ ਅੰਦਰ ਹੀ ਮਸੀਹੀ ਲੋਕਾਂ ਉੱਪਰ ਬਹੁਤ ਹੀ ਤਸ਼ੱਦਦ ਕੀਤਾ ਜਾ ਰਿਹਾ ਹੈ, ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਹੈ। ਜਦ ਕਿ ਡਾਕਟਰ BR Ambedkar ਜੀ ਨੇ ਜਿਹੜਾ ਸੰਵਿਧਾਨ ਲਿਖਿਆ ਆ, ਉਹਦੇ ਵਿੱਚ ਹਰ ਇੱਕ ਨੂੰ ਇਹ ਹੱਕ ਹੈ, ਅਧਿਕਾਰ ਹੈ ਕਿ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਜਿਹੜਾ ਆ ਉਹ ਖੁੱਲ੍ਹਦਿਲੀ ਦੇ ਨਾਲ ਕਰ ਸਕਦਾ ਹੈ। ਪਰ ਕੁਛ ਜਿਹੜੀਆਂ ਦੇਸ਼ ਨੂੰ ਜਿਹੜਾ ਆ ਟੋਟੇ ਟੋਟੇ ਕਰਨ ਵਾਲੀਆਂ ਤਾਕਤਾਂ ਜਿਹੜੀਆਂ ਉਹ ਹਮੇਸ਼ਾ ਮਸੀਹ ਭਾਈਚਾਰੇ ਦੇ ਨਾਲ ਧੱਕਾਸ਼ਾਹੀ ਕਰਦੀਆਂ ਨੇ। ਭਾਵੇਂ ਕਿ ਸਾਡੇ ਮਸੀਹ ਸਮਾਜ ਦੇ ਅੰਦਰ ਹੋਰ ਵੀ ਜਿਹੜੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਨੇ, ਕਿਉਂਕਿ ਜਿਵੇਂ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਫਸਲ ਤਾਂ ਬਥੇਰੀ ਹੈ, ਵਾਢੇ ਥੋੜੇ ਨੇ। ਸੋ ਇਸ ਕਰਕੇ ਪ੍ਰਭੂ ਦੀ ਆਤਮਾ ਨੇ ਅਪੋਸਟਲ ਜੀ ਦੇ ਧਿਆਨ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਆਂਦਾ ਕਿ ਕਿਉਂ ਨਾ ਇੱਕ ਕਮੇਟੀ ਦਾ ਗਠਨ ਕੀਤਾ ਜਾਵੇ, ਜਿਹਦੇ ਵਿੱਚ ਜਿੱਥੇ ਜਿੱਥੇ ਕਿਤੇ ਮਸੀਹ ਭਾਈਚਾਰੇ ਦੇ ਨਾਲ ਪਰਸੀਕਿਊਸ਼ਨ ਹੁੰਦਾ ਹੈ, ਜ਼ਿਆਦਤੀ ਹੁੰਦੀ ਹੈ, ਧੱਕੇਸ਼ਾਹੀ ਹੁੰਦੀ ਹੈ, ਉੱਥੇ ਇਨਸਾਫ ਲੈਣ ਵਾਸਤੇ ਅਸੀਂ ਉੱਥੇ ਜਿਹੜੇ ਆ ਹਮੇਸ਼ਾ ਚਟਾਨ ਵਾਂਗ ਖੜੇ ਹੋਈਏ। ਸੋ ਮੈਂ ਪਰਮੇਸ਼ਵਰ ਜੀ ਦਾ ਧੰਨਵਾਦ ਕਰਦਾ, ਉੱਥੇ ਅਪੋਸਟਲ ਜੀ ਦਾ ਵੀ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਮਿਸ਼ਨਾਂ ਦੇ, ਡਿਨੋਮੀਨੇਸ਼ਨ ਦੇ ਸਾਰੇ ਬਿਸ਼ਪ ਸਾਹਿਬਾਨ, ਫਾਦਰ ਸਾਹਿਬਾਨ, ਪਾਸਟਰ ਸਾਹਿਬਾਨ, ਪਾਦਰੀ ਸਾਹਿਬਾਨ ਔਰ ਉਹਨਾਂ ਦੇ ਨਾਲ ਨਾਲ ਸਾਡੇ ਸਮਾਜਿਕ ਲੀਡਰ ਸਾਰੇ ਇਕੱਠੇ ਹੋਏ ਨੇ, ਰਾਜਨੀਤਿਕ ਲੀਡਰ ਸਾਰੇ ਇਕੱਠੇ ਹੋਏ ਨੇ। ਸੋ ਇਸ ਤੋਂ ਇਹ ਸਾਨੂੰ ਬਲ ਮਿਲਦਾ ਹੈ, ਤਾਕਤ ਮਿਲਦੀ ਹੈ ਕਿ ਏਕਤਾ ਦੇ ਵਿੱਚ ਹੀ ਬਲ ਹੈ। ਅੱਜ ਇਹਨਾਂ ਦੀ ਸਮੁੱਚੀ ਏਕਤਾ ਵੇਖ ਕੇ, ਕਿਉਂਕਿ ਇਹਨਾਂ ਸਾਰਿਆਂ ਨੇ ਸਾਡੇ ਵਾਸਤੇ ਪ੍ਰੇਅਰ ਵੀ ਕੀਤੀ ਹੈ, ਕਿਉਂਕਿ ਜਿਹੜਾ ਕੰਮ ਪ੍ਰੇਅਰ ਦੇ ਨਾਲ ਸ਼ੁਰੂ ਹੁੰਦਾ, ਅਰਦਾਸ ਦੇ ਨਾਲ ਸ਼ੁਰੂ ਹੁੰਦਾ ਹੈ, ਉਹ ਹਮੇਸ਼ਾ ਕਾਮਯਾਬੀ ਤੱਕ ਜਾਂਦਾ ਹੈ। ਸੋ ਮੈਂ ਅੱਜ ਜਿਹੜੀ ਜ਼ਿੰਮੇਵਾਰੀ ਅਪੋਸਟਲ ਜੀ ਵੱਲੋਂ ਔਰ ਸਮੁੱਚੇ ਮਸੀਹੀ ਸਮਾਜ ਵੱਲੋਂ ਮੈਨੂੰ ਦਿੱਤੀ ਗਈ ਹੈ, ਮੈਂ ਬੜੀ ਨਿਮਰਤਾ ਸਹਿਤ, ਬੜੀ ਨੀਵੇਂ ਹੋ ਕੇ ਆਪਣੇ ਸਮਾਜ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹੂੰਗਾ।
ਔਰ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਦੇ ਵਿਰੋਧ ਤੋਂ, ਵੈਰ ਤੋਂ ਰਹਿਤ ਰਹਿ ਕੇ, ਪ੍ਰਭੂ ਦੀ ਹਜ਼ੂਰੀ ਨੂੰ ਯਾਦ ਕਰਕੇ, ਬੜੀ ਨਮਰਤਾ ਦੇ ਨਾਲ ਇੱਕ ਚੌਕੀਦਾਰ ਦੇ ਵਾਂਗੂ ਆਪਣੇ ਮਸੀਹ ਸਮਾਜ ਦੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹੂੰਗਾ, ਤੁਹਾਨੂੰ ਹਾਜ਼ਰ ਮਿਲੂੰਗਾ। ਔਰ ਬੇਨਤੀ ਇਹ ਆ ਕਿ ਸਾਨੂੰ ਸਾਰੇ ਮਸੀਹ ਸਮਾਜ ਦੀ, ਅਲੱਗ-ਅਲੱਗ ਡਿਨੋਮੀਨੇਸ਼ਨਸ ਦੀ, ਅਲੱਗ-ਅਲੱਗ ਜਥੇਬੰਦੀਆਂ ਦੀ, ਸਾਨੂੰ ਸਾਰਿਆਂ ਦੀ ਮਦਦ ਦੀ ਲੋੜ ਹੈ। ਅਸੀਂ ਅੱਜ ਸ਼ੁਰੂਆਤ ਜਿਹੜੀ ਪ੍ਰਭੂ ਦੇ ਨਾਂ ਦੇ ਨਾਲ ਕੀਤੀ ਹੈ ਪ੍ਰਭੂ ਦੇ ਭਵਨ ਦੇ ਵਿੱਚ, ਇੱਥੇ ਅਸੀਂ district wise, state wise, national wise, ਪੂਰੇ ਵਰਲਡ ਵਾਈਡ ਜਿਹੜੀ ਆਪਣੇ ਸਮਾਜ ਵਾਸਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ ਔਰ ਤੁਹਾਨੂੰ ਹਾਜ਼ਰ ਤੇ ਤਾਜ਼ਾ ਤਰੀਨ ਨਜ਼ਰ ਆਵਾਂਗੇ।
ਕੀ ਜ਼ਰੂਰਤ ਪੈ ਗਈ ਸਰ ਇਸ ਕਮੇਟੀ ਦਾ ਆਗਾਜ਼ ਜੋ ਕਰਨਾ ਪਿਆ ਤੁਹਾਨੂੰ?
ਦੇਖੋ, ਮੈਂ ਤੁਹਾਨੂੰ ਪਹਿਲੇ ਬੇਨਤੀ ਕੀਤੀ ਕਿ ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਫਸਲ ਤੇ ਬਹੁਤ ਹੈ ਲੇਕਿਨ ਵਾਢੇ ਘੱਟ ਨੇ। ਠੀਕ ਹੈ, ਜਿਹੜੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਨੇ, ਉਹ ਠੀਕ ਕੰਮ ਕਰ ਰਹੀਆਂ ਨੇ, ਲੇਕਿਨ ਜਿੱਥੇ ਜਿੱਥੇ ਕਿਤੇ ਸਾਨੂੰ ਸਾਰਿਆਂ ਨੂੰ ਮਹਿਸੂਸ ਹੋਇਆ ਕਿ ਹੋਰ ਵੀ ਸ਼ਕਤੀਸ਼ਾਲੀ ਹੋ ਕੇ, ਹੋਰ ਵੀ ਇਕੱਠੇ ਹੋ ਕੇ ਆਪਾਂ ਨੂੰ ਸਮਾਜ ਦਾ ਜਿਹੜਾ ਕੰਮ ਕਰਨਾ ਉਹ ਜ਼ਰੂਰਤ ਹੈ। ਇਸ ਕਰਕੇ ਇਸ ਚੀਜ਼ ਦੀ ਜਿਹੜੀ ਜ਼ਰੂਰਤ ਮਹਿਸੂਸ ਹੋਈ ਤੇ ਤਾਂ ਕਰਕੇ ਇਸ ਕਰਕੇ ਜਿਹੜੀ ਆ ਪ੍ਰਭੂ ਦੇ ਲੋਕਾਂ ਦੇ ਨਾਲ ਮਿਲ ਕੇ, ਆਪਣੇ ਸਮਾਜ ਦੇ ਨਾਲ ਮਿਲ ਕੇ ਇਸ ਕਮੇਟੀ ਦਾ ਗਠਨ ਕੀਤਾ ਗਿਆ।
ਜ਼ਿਆਦਾ ਜਥੇਬੰਦੀਆਂ ਬਣਾਉਣ ਦੇ ਨਾਲ ਜਿਹੜੀ ਏਕਤਾ ਕਾਇਮ ਹੁੰਦੀ ਆ ਕਿ ਜਾਂ ਘਟਦੀ ਆ?
ਦੇਖੋ, ਹਰੇਕ ਸਮਾਜ ਦੇ ਅੰਦਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ, ਚਾਹੇ ਉਹ ਸਿੱਖ ਸਮਾਜ ਹੈ, ਹਿੰਦੂ ਸਮਾਜ ਹੈ, ਮੁਸਲਿਮ ਸਮਾਜ ਹੈ, ਮਸੀਹ ਸਮਾਜ ਹੈ। ਮਕਸਦ ਸਾਰਿਆਂ ਦਾ ਇੱਕੋ ਹੀ ਹੁੰਦਾ ਹੈ ਕਿ ਆਪਣੇ ਆਪਣੇ ਜਿਹੜੇ ਆ ਧਰਮ ਦੀ ਰੱਖਿਆ ਕਰਨੀ, ਆਪਣੇ ਧਰਮ 'ਚ ਪੱਕੇ ਰਹਿਣਾ, ਦੂਜੇ ਧਰਮ ਦਾ ਸਤਿਕਾਰ ਕਰਨਾ ਔਰ ਏਕਤਾ ਦੇ ਵਿੱਚ ਹੀ ਬਲ ਹੈ। ਇਸੇ ਚੀਜ਼ ਨੂੰ ਸਾਰੀਆਂ ਜਿਹੜੀਆਂ ਕਮਿਊਨਿਟੀਜ਼ ਚੱਲਦੀਆਂ ਨੇ। ਸੋ ਅਸੀਂ ਵੀ
ਲਾਸਟ ਵਿੱਚ ਸਰ ਕੀ ਮੈਸੇਜ ਦੇਣਾ ਚਾਹੋਗੇ ਜਿੰਨੀ ਵੀ ਆਵਾਮ ਸਾਨੂੰ ਵਾਚ ਕਰਦੀ ਹੈ?
ਅਸੀਂ ਮੈਸੇਜ ਇਹੀ ਦੇਣਾ ਚਾਹਾਂਗੇ ਕਿ ਜਿੱਥੇ ਜਿੱਥੇ ਵੀ ਆਪਣੇ ਸਮਾਜ ਦੇ ਨਾਲ ਵਫਾਦਾਰੀ ਦੇ ਨਾਲ ਤੁਸੀਂ ਨਿਭ ਸਕਦੇ ਹੋ, ਜ਼ਰੂਰ ਨਿਭੋ। ਔਰ ਸਾਰਿਆਂ ਨੂੰ, ਕਿਸੇ ਦਾ ਕੋਈ ਹੰਕਾਰ ਨਹੀਂ, ਕਿਸੇ ਨੂੰ ਕੋਈ ਕਿਸੇ ਤਰੀਕੇ ਦੀ ਕੋਈ ਆਕੜ ਵਾਲਾ ਕੰਮ ਨਹੀਂ ਹੈ, ਬਲਕਿ ਨਮਰਤਾ ਦੇ ਨਾਲ, ਕਿਉਂਕਿ ਸਾਡਾ ਭਾਈਚਾਰਾ ਬਹੁਤ ਗਰੀਬੀ ਰੇਖਾ ਤੋਂ ਨੀਚੇ ਰਹਿ ਰਿਹਾ ਹੈ। ਇਸ ਕਰਕੇ ਸਾਨੂੰ ਅੱਜ ਲੋੜ ਹੈ ਕਿ ਜਿਹੜੀ ਫੋਕੀ ਤੇ ਝੂਠੀ ਸ਼ਾਨੋ ਸ਼ੌਕਤ ਹੈ, ਇਹਨੂੰ ਪਿੱਛੇ ਸੁੱਟਦੇ ਹੋਏ ਬੜੀ ਨਮਰਤਾ ਦੇ ਨਾਲ, ਬੜੀ ਹਲੀਮੀ ਦੇ ਨਾਲ, ਬੜੀ ਇੱਕ ਸਾਦਗੀ ਦੇ ਨਾਲ ਜਿਹੜੀ ਆਪਣੇ ਸਮਾਜ ਦੀ ਸੇਵਾ ਕਰਨ ਦੀ ਲੋੜ ਹੈ। ਇਹੀ ਅੱਜ ਦਾ ਸਾਡਾ ਜਿਹੜਾ ਮੁੱਖ ਮਕਸਦ ਹੈ।
ਅੱਜ ਬਹੁਤ ਅਸੀਂ ਧੰਨਵਾਦੀ ਹਾਂ ਅਪੋਸਲ ਪੌਲ ਸੁਖਪਾਲ ਰਾਣਾ ਜੀ ਦਾ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ ਆ ਕਿ ਵਰਲਡ ਕ੍ਰਿਸਚੀਅਨ ਫੋਕਸ ਕਮੇਟੀ ਦਾ ਨਿਰਮਾਣ ਕੀਤਾ ਗਿਆ ਅਤੇ ਇਸ ਦੀ ਜਿਹੜੀ ਕੌਮੀ ਪ੍ਰਤੀਨਿਧਤਾ ਆ, ਇਹ ਜੌਨ ਕੋਟਲੀ ਜੀ ਨੂੰ ਦਿੱਤੀ ਗਈ ਹੈ, ਜਿੱਥੇ ਅੱਜ ਸਾਰੀਆਂ ਡਿਨੋਮੀਨੇਸ਼ਨਸ ਤੋਂ ਉਹਨਾਂ ਦੇ ਮੈਂਬਰਸ, ਉਹਨਾਂ ਦੇ ਲੀਡਰਸ ਸੱਦੇ ਗਏ ਨੇ, ਚਾਹੇ ਕੈਥੋਲਿਕ ਹੈ, ਚਾਹੇ ਪ੍ਰੋਟੈਸਟੈਂਟ ਹੈ ਤੇ ਚਾਹੇ ਪੈਂਟੀਕੋਸਟਲ ਹੈ। ਤੇ ਜਿਹਦੇ ਵਿੱਚ ਜੋ ਉਪਰਾਲਾ ਕੀਤਾ ਗਿਆ ਕਿ ਇਹ ਕਮੇਟੀ ਵਰਲਡ ਵਾਈਡ ਕੰਮ ਕਰੇਗੀ ਤੇ ਆਮ ਲੋਕਾਂ ਦੀ ਅਪਲਿਫਟਮੈਂਟ ਦੇ ਲਈ, ਜਿਵੇਂ ਕਿ ਉਹਨਾਂ ਨੂੰ ਸਮਾਜਿਕ ਪੱਧਰ ਤੇ ਤੇ ਰਾਜਨੀਤਿਕ ਪੱਧਰ ਦੇ ਉੱਤੇ ਦਿੱਕਤਾਂ ਆਉਂਦੀਆਂ ਨੇ, ਉਹਨਾਂ ਦੀ ਆਵਾਜ਼ ਆਵਾਮ ਤੱਕ ਨਹੀਂ ਪਹੁੰਚ ਸਕਦੀ ਹੈ ਤੇ ਨਾ ਹੀ ਐਡਮਿਨਿਸਟ੍ਰੇਸ਼ਨ ਤੱਕ ਉਹਨਾਂ ਦੀ ਆਵਾਜ਼ ਪਹੁੰਚਦੀ, ਉਹ ਆਪਣੇ ਹੱਕਾਂ ਦੇ ਲਈ ਵਾਂਝੇ ਰਹਿ ਜਾਂਦੇ ਆ। ਇਹ ਮੇਨ ਕ੍ਰਿਸਚੀਅਨ ਮਾਈਨੋਰਟੀਜ਼ ਦੇ ਲਈ ਕਮਿਊਨਿਟੀ ਬਣੀ ਹੈ ਤਾਂ ਕਿ ਕ੍ਰਿਸਚੀਅਨ ਮਾਈਨੋਰਟੀਜ਼ ਪ੍ਰੋਟੈਕਟਿਵ ਹੋ ਸਕੇ। ਜਿਸ ਤਰ੍ਹਾਂ ਸਾਡੇ ਬ੍ਰਦਰ ਜੌਨ ਜੀ ਨੇ ਕਿਹਾ ਆ ਕਿ ਸਾਨੂੰ ਸਮੇਂ ਦੇ ਹੁਕਮਰਾਨਾਂ ਤੋਂ ਜ਼ਰੂਰਤ ਹੈ ਆਪਣੇ ਹੱਕ ਲੈਣ ਦੀ, ਤੇ ਉਹ ਹੱਕ ਇਕੱਠ ਦੇ ਨਾਲ ਮਿਲਦੇ ਨੇ। ਅੱਜ ਜੋ ਇਹ ਸਟਾਰਟ ਹੋਇਆ, ਇਹ ਵਰਲਡ ਵਾਈਡ ਚੱਲਣਾ ਆ, ਜਿਹਦੇ ਵਿੱਚ ਸਾਰੇ ਹੀ ਇੱਕ ਚੇਨ ਦੀ ਤਰ੍ਹਾਂ ਕੰਮ ਕਰਨਗੇ। ਹਰ ਇਨਸਾਨ ਇਹਦੇ ਨਾਲ ਜੁੜ ਸਕਦਾ ਹੈ, ਇਹਦੇ ਕੋਈ ਵੱਡੇ ਬੈਰੀਕੇਡਸ ਨਹੀਂ ਨੇ, ਕਿਉਂਕਿ ਅਪੋਸਲ ਪੌਲ ਸੁਖਪਾਲ ਰਾਣਾ ਜੀ ਨੇ ਮਦਰ ਟਰੇਸਾ ਜੀ ਨੂੰ ਮੇਨ ਰੱਖ ਕੇ ਇਸ ਗੱਲ ਨੂੰ ਚਲਾਇਆ ਆ ਕਿ ਅਸੀਂ ਨਮਰ ਹੋ ਕੇ, ਸ਼ਾਂਤ ਹੋ ਕੇ, ਪਿਆਰ ਦੇ ਨਾਲ ਤੇ ਮਾਫੀ ਦੀ ਭਾਵਨਾ ਦੇ ਨਾਲ ਇਹ ਮੁਹਿੰਮ ਚਲਾਣੀ ਹੈ, ਤਾਂ ਕਿ ਅੱਜ ਜਿੰਨਾ ਤਸ਼ੱਦਦ ਸਾਡੇ ਤੇ ਚੱਲ ਰਿਹਾ ਆ, ਕਿਉਂਕਿ ਪਿਛਲੇ ਦਿਨੀ ਜਦੋਂ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਪੰਜਾਬ ਦੇ ਵਿੱਚ ਆਣਾ ਹੋਇਆ, ਉਸ ਵੇਲੇ ਕਿੰਨੇ ਹੀ ਪਾਸਟਰ ਸਹਿਬਾਨ ਆਪਣੇ ਚਰਚ ਬੰਦ ਕਰਕੇ ਚਲੇ ਗਏ ਤੇ ਜਿਹੜੀਆਂ ਕਮੇਟੀਆਂ ਉਸ ਟਾਈਮ ਕੰਮ ਕਰ ਰਹੀਆਂ ਸੀ, ਉਹ ਉਹਨਾਂ ਦੇ ਮਦਦਗਾਰ ਸਹਾਇਕ ਨਹੀਂ ਹੋ ਸਕੇ। ਅੱਜ ਪ੍ਰਭੂ ਦੇ ਦਾਸ ਜਿੰਨੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਸੇਵਾ ਕਰ ਰਹੇ ਨੇ ਪ੍ਰਭੂ ਦੀ, ਉਹਨਾਂ ਦੇ ਨਾਲ ਖੜੇ ਹੋਣ ਦੇ ਲਈ ਇਸ ਪਾਰਟੀ ਨੂੰ ਉਦੇਸ਼ ਦਿੱਤਾ ਗਿਆ ਹੈ। ਇਹਦੀ ਓਥ ਸਰਮਨੀ ਜਲਦੀ ਰੱਖੀ ਜਾਏਗੀ, ਜਿਹੜੀ ਆਮ ਕਲੀਸਿਆ ਦੇ ਵਿੱਚ ਇਹਦਾ ਮੈਸੇਜ ਦਿੱਤਾ ਜਾਏਗਾ ਤੇ ਸਭ ਨੂੰ ਉਹਦਾ ਇਨਵਾਈਟ ਕੀਤਾ ਜਾਏਗਾ।
ਤੁਹਾਡਾ ਸਰ ਸਾਥ ਕਿਦਾਂ ਦਾ ਰਹੇਗਾ ਪ੍ਰਧਾਨ ਜੌਨ ਕੋਟਲੀ ਜੀ, ਅਪੋਸਟਲ ਸੁਖਪਾਲ ਰਾਣਾ ਜੀ ਦੇ ਨਾਲ?
ਅਸੀਂ ਪਹਿਲਾਂ ਹੀ ਮੈਂ ਮੰਚ ਤੋਂ ਕਹਿ ਚੁੱਕਿਆ ਕਿ ਕ੍ਰਿਸਚੀਅਨ ਯੂਨਾਈਟਿਡ ਫੈਡਰੇਸ਼ਨ ਇੱਕ ਪ੍ਰੋਗਰਾਮ ਲੁਧਿਆਣੇ ਉਲੀਕਣ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਅਪੋਸਲ ਜੀ ਦਾ ਸਨਮਾਨ ਤੇ ਪੂਰੀ ਇਹਨਾਂ ਦੀ ਮੈਨੇਜਮੈਂਟ ਕਮੇਟੀ ਦਾ ਪ੍ਰਧਾਨ ਜੌਨ ਕੋਟਲੀ ਜੀ ਦਾ ਆਨਰ ਕੀਤਾ ਜਾਏਗਾ, ਕਿਉਂਕਿ ਐਂਟੀ ਕ੍ਰਾਈਸਟ ਲੋਕ ਜਿਹੜੇ ਦੋ ਕਮਿਊਨਿਟੀਆਂ ਦੇ ਵਿੱਚ ਪਾੜ ਪਾਣਾ ਚਾਹੁੰਦੇ ਆ, ਉਹ ਪਤਾ ਨਹੀਂ ਅਸਲੀ ਹੈ ਜਾਂ ਨਹੀਂ, ਉਹਨਾਂ ਨੂੰ ਖਦੇੜਨ ਦੇ ਵਿੱਚ ਇਹਨਾਂ ਦੀ ਮੈਨੇਜਮੈਂਟ ਕਮੇਟੀ ਨੇ ਤੇ ਆਵਾਜ਼ ਬੁਲੰਦ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀ। ਜਦੋਂ ਸਾਰੇ, ਮੈਂ ਦੱਸ ਰਿਹਾ ਵੀ ਆਪਣੀਆਂ ਆਪਣੀਆਂ ਸਭਾਵਾਂ ਬੰਦ ਕਰਕੇ ਭੱਜ ਕੇ ਰਹੇ ਸੀ, ਉਸ ਟਾਈਮ ਇਹ ਡਟ ਕੇ ਇੱਕ ਸ਼ੀਲਡ ਬਣ ਕੇ ਕ੍ਰਿਸਚੀਅਨ ਕਮਿਊਨਿਟੀ ਦੇ ਲਈ ਖੜੇ ਹੋਏ ਆ, ਜਿਹਦੇ ਲਈ ਅਸੀਂ ਇਹਨਾਂ ਦੇ ਆਭਾਰੀ ਵੀ ਹਾਂ ਤਾਂ ਇਹਨਾਂ ਦਾ ਸਨਮਾਨ ਸਾਡੇ ਦਿਲ ਦੇ ਵਿੱਚ ਵੀ ਹੈ ਤੇ ਜ਼ਿਹਨ ਦੇ ਵਿੱਚ ਵੀ ਹੈ।
ਲੱਗਦਾ ਸਰ ਕਿ ਵਰਲਡ ਵਾਈਡ ਕਮੇਟੀ ਦਾ ਜਿਹੜਾ ਅੱਜ ਆਗਾਜ਼ ਕੀਤਾ ਗਿਆ, ਇਹ ਬੜਾ ਜ਼ਰੂਰੀ ਸੀ?
ਹਾਂਜੀ, ਇਹ ਵਰਲਡ ਵਾਈਡ ਇਸ ਲਈ ਜ਼ਰੂਰੀ ਸੀ ਕਿਉਂਕਿ ਇਹ ਨਾ ਅਸੀਂ ਸੋਚੇ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ, ਕੰਟਰੀਜ਼ ਦੇ ਵਿੱਚ ਵੀ, ਜਿਵੇਂ ਸਾਡੇ ਸੰਤ ਜੀ ਨੇ ਦੱਸਿਆ, ਅਪੋਸਲ ਜੀ ਨੇ, ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਸਾਡੇ ਪੰਜਾਬੀ ਕ੍ਰਿਸਚਨ ਬੈਠੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ ਇੱਥੇ ਨੇ, ਵੀ ਇਹ ਨਹੀਂ ਜ਼ਰੂਰੀ ਕਿ ਅਸੀਂ ਉਹਨਾਂ ਨੂੰ ਤਾਕਤ ਦੀ ਲੋੜ ਆ, ਉਹਨਾਂ ਨੂੰ ਸਹਿਯੋਗ ਦੀ ਲੋੜ ਹੈ ਤੇ ਇੱਕ ਯੂਨਿਟੀ ਦੇ ਵਿੱਚ ਉਹ ਚੱਲਣਾ ਚਾਹੁੰਦੇ ਆ। ਤੇ ਉਹ ਚਾਹੁੰਦੇ ਆ ਕਿ ਇਕੱਲਾ ਜਿੱਥੇ ਪੰਜਾਬ ਦੇ ਵਿੱਚ ਪ੍ਰੋਸੀਕਿਊਸ਼ਨ ਹੁੰਦੀ ਹੈ ਤੇ ਪ੍ਰੋਸੀਕਿਊਸ਼ਨ ਪੰਜਾਬੀਆਂ ਨਾਲ ਹੋਰ ਥਾਂ ਤੇ ਵੀ ਹੁੰਦੀ, ਜਿੱਥੇ ਇਹ ਸਪੋਰਟਿਵ ਬਣਨ, ਜਿੱਥੇ ਕ੍ਰਿਸਚਨ ਕਮਿਊਨਿਟੀ ਦੀ ਸਪੋਰਟ ਕਰਨੀ ਆ, ਉਹਦੇ ਨਾਲ ਨਾਲ ਹੀ ਅਪੋਸਲ ਜੀ ਦਾ ਇਹ ਕਹਿਣਾ ਆ, ਇਹਨਾਂ ਦਾ ਮੰਨਣਾ ਆ ਕਿ ਜਿਹੜੇ ਗਰੀਬ ਗੁਰਬੇ ਸਮਾਜ ਦੇ ਵਿੱਚ ਨੇ, ਚਾਹੇ ਕਿਸੇ ਵੀ ਵਰਗ ਦੇ ਨੇ, ਕਿਸੇ ਰੰਗ ਰੂਪ ਦੇ ਨੇ, ਕਿਸੇ ਵੀ ਧਰਮ ਦੇ ਨੇ, ਕਿਸੇ ਜਾਤ ਦੇ ਨੇ, ਉਹਨਾਂ ਦੀ ਸਾਰਿਆਂ ਦੀ ਆਪਾਂ ਸਪੋਰਟ ਕਰਨੀ ਆ ਨਿਰਪੱਖ ਹੋ ਕੇ, ਵੀ ਉੱਥੇ ਜਿੱਥੇ ਅਸੀਂ ਕ੍ਰਿਸਚੀਅਨ ਕਮਿਊਨਿਟੀ ਦੀ ਸਪੋਰਟ ਕਰਨੀ ਹੈ ਤੇ ਸਾਰੇ ਸਮਾਜ ਦੇ ਮਦਦਗਾਰ ਅਤੇ ਸਹਾਇਕ ਬਣ ਕੇ ਅਸੀਂ ਉੱਭਰ ਕੇ ਬਾਹਰ ਆਣਾ ਆ, ਤਾਂ ਕਿ ਇਹ ਨਾ ਨਜ਼ਰ ਆਵੇ ਜਿਵੇਂ ਪਾਰਟੀਆਂ ਕਰਦੀਆਂ ਨੇ, ਜਿਹੜੇ ਕਾਂਗਰਸ ਜਾਂ ਬੀਜੇਪੀ ਜਾਂ ਅਕਾਲੀ ਦਲ ਜਾਂ ਆਮ ਆਦਮੀ, ਜਿੰਨੀਆਂ ਵੀ ਪਾਰਟੀਆਂ ਇੰਡੀਆ ਦੇ ਵਿੱਚ ਸਰਵਾਈਵ ਕਰ ਰਹੀਆਂ, ਉਹ ਆਪਣੇ ਪਾਰਟੀ ਮੈਂਬਰ ਨੂੰ ਤਰਜੀਹ ਦਿੰਦੀਆਂ, ਪਰ ਇਹ ਸਾਰੀਆਂ ਮਿਨਿਸਟਰੀਆਂ, ਸਾਰੀਆਂ ਡਿਨੋਮੀਨੇਸ਼ਨਸ ਤੇ ਹਰ ਵਰਗ, ਹਰ ਧਰਮ, ਜਾਤ ਦੇ ਨਾਲ ਖੜੀ ਰਹੇਗੀ।
ਸਰ, ਆਪਣਾ ਨਾਮ?
ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ। ਅੱਜ ਅਸੀਂ ਇੱਥੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਔਰ ਬਹੁਤ ਹੀ ਇੱਕ ਨਰਮ ਸੁਭਾਅ ਔਰ ਇੱਕ ਅੱਛੇ ਕਿਰਦਾਰ ਵਾਲੇ ਸਾਡੇ ਅਪੋਸਟਲ ਪਾਲ ਸੁਖਪਾਲ ਰਾਣਾ ਮਿਨਿਸਟਰੀ ਜੀ, ਜਿਨ੍ਹਾਂ ਦੇ ਚਰਚ ਦੇ ਵਿੱਚ ਆਏ ਆ, ਔਰ ਅੱਜ ਇੱਥੇ ਆ ਕੇ ਜਿਸ ਵਿਸ਼ੇ ਦੇ ਵਿੱਚ ਮੀਟਿੰਗ ਰੱਖੀ ਗਈ ਔਰ ਜਿੱਥੇ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਵਰਲਡ ਕ੍ਰਿਸਚੀਅਨ ਫੋਕਸ ਕਮੇਟੀ, ਉਹਦੇ ਸਬੰਧ ਦੇ ਵਿੱਚ ਅਸੀਂ ਸਾਡੇ ਨਾਲ ਲੀਡਰ ਸਾਹਿਬਾਨ ਲੁਧਿਆਣਾ ਤੋਂ ਸਾਡੇ ਐਲਬਰਟ ਦੂਆ ਜੀ ਔਰ ਨਾਲ ਜੌਨ ਕੋਟਲੀ ਜੀ, ਜਿਨ੍ਹਾਂ ਨੇ ਸਾਨੂੰ ਸੱਦਾ ਦਿੱਤਾ ਸੀ, ਇੱਥੇ ਪਹੁੰਚੇ। ਔਰ ਜਿਸ ਤਰੀਕੇ ਨਾਲ ਇਹਨਾਂ ਦਾ ਵਿਜ਼ਨ ਹੈ ਅਪੋਸਟਲ ਜੀ ਦਾ ਇਸ ਕਮੇਟੀ ਦੇ ਬਾਰੇ ਦੇ ਵਿੱਚ, ਜਿਹੜਾ ਵਿਜ਼ਨ ਹੈ ਕਿ ਜੋ ਇਹਨਾਂ ਦਾ ਵਿਜ਼ਡਮ, ਜੋ ਖੁਦਾ ਨੇ ਇਹਨਾਂ ਨੂੰ ਦਿਖਾਇਆ ਕਿ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ ਵਰਲਡ ਦੇ ਵਿੱਚ, ਜਿਸ ਤਰੀਕੇ ਨਾਲ ਸਾਡੇ ਤੋਂ ਪਹਿਲਾਂ ਸਾਡੇ ਬੁਲਾਰੇ, ਸਾਡੇ ਵੱਡੇ ਭਰਾ ਐਲਬਰਟ ਦੂਆ ਜੀ ਔਰ ਜੌਨ ਕੋਟਲੀ ਜੀ ਵੀ ਤੁਹਾਨੂੰ ਦੱਸ ਚੁੱਕੇ ਆ, ਔਰ ਉਸ ਤਹਿਤ ਜਿਸ ਕਿਸੇ ਵੀ ਲੜੀ ਦੇ ਵਿੱਚ ਜਿੱਥੇ ਕਿਤੇ ਸਾਡੀ ਜਥੇਬੰਦੀ ਦੀ ਸਾਡੀ ਜ਼ਰੂਰਤ ਪੈਗੀ, ਅਸੀਂ ਇਹਨਾਂ ਦੇ ਨਾਲ ਤਨ ਮਨ ਧਨ ਦੇ ਨਾਲ ਔਰ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਇਸ ਸੰਗਠਨ ਦੇ ਨਾਲ ਖੜੇ ਹਾਂ।
ਕੀ ਲੱਗਦਾ ਸਰ ਕਿ ਏਕਤਾ, ਯੂਨਿਟੀ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਉਹਦੇ ਤੇ ਖਰੇ ਤੇ ਨਿਰਪੱਖ ਹੋ ਕੇ ਉਤਰਿਆ ਨਹੀਂ ਜਾਂਦਾ, ਇਸ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਸਰ, ਯੂਨਿਟੀ ਦਾ ਸਬੂਤ ਤੁਸੀਂ ਇੱਥੇ ਮੇਰੇ ਖਿਆਲ ਦੇ ਨਾਲ ਅੱਜ ਸਿਰਫ ਗਠਨ ਦੀ ਮੀਟਿੰਗ ਸੀਗੀ, ਉਹ ਤੋਂ ਤੁਹਾਨੂੰ ਸਾਬਤ ਹੋ ਜਾਣਾ ਚਾਹੀਦਾ ਕਿ ਯੂਨਿਟੀ ਕਿਹਨੂੰ ਕਹਿੰਦੇ ਆ। ਅੱਜ ਇੱਥੇ ਜੇ ਮੈਂ ਗੱਲ ਕਰਾਂ ਯੂਨਿਟੀ ਦੀ, ਮਾਝਾ ਆ ਬੈਠਾ ਆ, ਮਾਲਵਾ ਆ ਬੈਠਾ ਤੇ ਦੁਆਬਾ ਮੈਂ ਬੈਠਾ, ਕਿਉਂਕਿ ਮੈਂ ਜਲੰਧਰ ਤੋਂ ਆ। ਮਾਲਵੇ ਤੋਂ ਇੱਧਰ ਬੈਠੇ ਨੇ ਐਲਬਰਟ ਦੂਆ ਜੀ ਔਰ ਮਾਝੇ ਤੋਂ ਇਹ ਬੈਠੇ ਨੇ। ਇਹ ਮਾਝਾ, ਮਾਲਵਾ, ਦੁਆਬਾ ਦੀ ਜਿਹੜੀ ਯੂਨਿਟੀ ਆ, ਇੱਕ ਪਰਸਨ ਦੇ ਆਉਣ ਦੇ ਨਾਲ ਇਹਦਾ ਮਤਲਬ ਇਹ ਆ ਕਿ ਉੱਥੋਂ ਦੇ ਜਿਹੜੇ ਸਾਰੇ ਆ। ਔਰ ਇੱਥੇ ਜਿੱਥੇ ਜਿੱਥੇ ਮੈਂ ਸ਼ਹਿਰਾਂ ਦੀ ਗੱਲ ਕਰ ਰਿਹਾ ਵਾਂ, ਜਿੱਥੇ ਮੈਂ ਇਹ ਆਪਣੇ ਜ਼ੋਨਸ ਦੀ ਗੱਲ ਕਰਦੇ ਆ, ਉੱਥੇ ਜੇ ਮੈਂ ਡਿਨੋਮੀਨੇਸ਼ਨਸ ਦੀ ਗੱਲ ਕਰਾਂ, ਮੈਂ ਸੀਐਨਆਈ ਚਰਚ ਤੋਂ ਬਿਲੋਂਗ ਕਰਦਾ ਆ ਔਰ ਐਲਬਰਟ ਦੂਆ ਜੀ ਰੋਮਨ ਕੈਥੋਲਿਕ ਚਰਚ ਤੋਂ ਬਿਲੋਂਗ ਕਰਦੇ ਨੇ ਔਰ ਨਾਲ ਅਪੋਸਟਲ ਸੁਖਪਾਲ ਰਾਣਾ ਜੀ, ਜਿਹੜੇ ਕਿ ਬਹੁਤ ਹੀ ਵੱਡੇ ਇੱਕ ਪੈਂਟੀਕੋਸਟਲ ਮਿਸ਼ਨ ਦੇ ਨਾਲ ਸੰਬੰਧਿਤ ਨੇ, ਔਰ ਅਲੱਗ-ਅਲੱਗ ਡਿਨੋਮੀਨੇਸ਼ਨ, ਜਿਹਦੇ ਵਿੱਚ ਸੈਵਨਥ ਡੇ ਐਡਵੈਂਟਿਸਟ, ਜਿਹਦੇ ਵਿੱਚ ਸਾਡੇ ਸਾਲਵੇਸ਼ਨ ਆਰਮੀ ਤੋਂ ਨੇ ਔਰ ਜਿਹਦੇ ਵਿੱਚ ਹੋਰ ਅਲੱਗ-ਅਲੱਗ ਡਿਨੋਮੀਨੇਸ਼ਨ ਆ, ਉਹ ਸਾਰੀਆਂ ਜਿਹੜੀਆਂ ਇਸ ਕਮੇਟੀ ਦੇ ਨਾਲ ਸਹਿਮਤ ਨੇ ਔਰ ਅਸੀਂ ਪ੍ਰੋਪਰ ਤਰੀਕੇ ਨਾਲ ਇਸ ਪੂਰਨ ਤੌਰ ਦੇ ਉੱਤੇ ਸਹਿਯੋਗ ਦੇਣ ਦੇ ਨਾਲ ਔਰ ਪੂਰੀ ਏਕਤਾ ਦੇ ਵਿੱਚ ਇਸ ਕਮੇਟੀ ਦੇ ਨਾਲ।